ਇਹ ਪੀਜ਼ਾ ਬੇਸ ਲਗਾਈਏ, ਉਸ ਤੋਂ ਬਾਅਦ ਪੀਜ਼ਾ ਸੌਸ ਲਗਾਈਏ ਜੀ।
ਹਾਂਜੀ।
ਉਸ ਤੋਂ ਬਾਅਦ ਆ ਦੇਖੋ ਅਨੀਅਨ ਆ ਗਏ ਜੀ, ਨਾਲੇ ਉਹ ਵੀ ਖੁੱਲ੍ਹੀ ਡੁੱਲੀ ਕੁਆਂਟਿਟੀ 'ਚ।
ਹੂੰ ਹੂੰ
ਇਹ ਨਹੀਂ ਕਿ ਵੀਡੀਓ ਦੇ ਵਿੱਚ ਹੀ ਇੱਦਾਂ, ਮੇਰੀ ਕੋਈ ਵੀ ਕਿਤੇ ਵੀ ਕਸਟਮਰ ਨਾਲ ਕਿਸੇ ਦਾ ਵੀ ਰਿਵਿਊ ਲੈ ਲਓ, ਸੇਮ ਇਹੀ ਚੀਜ਼ ਹੈ ਜੀ। ਆਪਣੇ ਟਾਈਮ ਯਾਦ ਆ ਮੈਨੂੰ ਕਿ ਟਮਾਟਰ ਹੋ ਗਏ ਸੀ 240 ਰੁਪਏ ਕਿਲੋ, ਅਤੇ ਅੱਜ ਤੋਂ ਪਿਛਲੇ ਸਾਲ ਦੀ ਸ਼ਾਇਦ ਗੱਲ ਹੈ ਉਹ।
ਹਾਂਜੀ। ਹੂੰ ਹੂੰ 12 ਪੀਸ।
ਇੱਕ ਇੱਕ ਦਾਣਾ ਇਹ ਸਾਰੇ ਪਾਉਂਦੇ ਜੀ ਆਪਣੇ, ਮਤਲਬ ਕਸਟਮਰ ਖਾਸ ਜਿਹੜੇ ਭਰਾ ਜੁੜੇ ਨੇ, ਕੁਛ ਇਹ ਗੱਲੋਂ ਜ਼ਰੂਰ ਜੁੜੇ ਨੇ ਕਿ ਕਿਸੇ ਚੀਜ਼ 'ਚ ਕਮੀ ਨਹੀਂ ਹੈਗੀ ਕੋਈ ਚੀਜ਼, ਹਰ ਇੱਕ ਚੀਜ਼ ਕੁਆਲਿਟੀ ਵਾਲੀ।
ਹੂੰ ਹੁਣ ਇਹ ਬਾਈ ਕੀ ਕੀ ਇਹ ਲਿਕੁਇਡ ਚੀਜ਼ ਆ?
ਇਹ ਲਿਕੁਇਡ ਚੀਜ਼ ਹੈ ਭਾਜੀ। ਹਾਂਜੀ, ਉਹ ਵੀ ਵੀਬਾ ਕੰਪਨੀ ਦਾ।
ਇਹ ਬਰਸਾਤ ਸ਼ੁਰੂ ਕਰਤੀ ਹੈ ਨਾ।
ਇਹ ਬਰਸਾਤ ਹੈ ਜੀ ਚੀਜ਼ ਦੀ, ਪਨੀਰ ਦੇ ਉੱਤੇ ਫਿਰ ਚੀਜ਼। ਇਹ ਵੀ ਸਪੈਸ਼ਲ ਪੀਜ਼ਾ।
ਕਿਆ
ਇਹ ਆ ਗਿਆ ਜੀ ਆਪਣਾ ਪੀਜ਼ਾ ਰੈਡੀ ਹੋ ਕੇ ਬਾਹਰ।
ਬਾਈ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ, ਕਟਿੰਗ ਦਾ ਤਰੀਕਾ ਬੜਾ ਜ਼ਬਰਦਸਤ ਹੈ। ਬਾਕੀ ਤਾਂ ਸਿਰਫ ਤਿੰਨ ਕਟਿੰਗ ਦੇ ਵਿੱਚ ਸਾਰਾ ਪੀਜ਼ਾ ਕਹਿੰਦਾ, ਪਰ ਤੁਸੀਂ ਜ਼ਬਰਦਸਤ ਬੜੇ ਤਰੀਕੇ ਨਾਲ ਕਟਿੰਗ ਕਰਦੇ ਹੋ ਨਾ, 6 ਸਲਾਈਸਿਸ ਪ੍ਰੋਪਰ।
6 ਪ੍ਰੋਪਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਮਿੱਡਾ ਚੌਂਕ, ਜਿੱਥੇ ਕਿ ਤੁਸੀਂ ਵੀ ਕਈ ਵਾਰ ਵੇਖਿਆ ਹੋਊਗਾ ਲੰਘਦੇ ਵੜਦੇ ਇੱਕ ਜਿਹੜਾ ਸਾਈਡ ਜਿਹੀ ਤੇ ਕਾਰਟ ਲੱਗੀ ਹੁੰਦੀ, ਕਾਫੀ ਭੀੜ ਹੁੰਦੀ ਹੈ। ਤੇ ਆਪਾਂ ਤੁਹਾਨੂੰ ਟਾਈਮ ਸਿਰ ਲੈ ਕੇ ਪਹੁੰਚੇ ਤੇ ਤੁਹਾਨੂੰ ਵਿਖਾਉਂਦੇ ਆ ਵੀ ਉਹਦੇ ਅੰਦਰ ਕੀ ਕੀ ਭਾਜੀ ਉੱਥੇ ਬਣਾਉਂਦੇ ਨੇ ਹਨਾ, ਕਿਹੜੇ ਕਿਹੜੇ ਪੀਜ਼ੇ ਹੁੰਦੇ ਨੇ, ਕਿਹੜੇ ਕਿਹੜੇ ਤਰ੍ਹਾਂ ਦੇ ਬਰਗਰ ਹੁੰਦੇ ਨੇ ਤੇ ਕਦੋਂ ਤੋਂ ਸ਼ੁਰੂ ਕੀਤਾ ਤੇ ਕੀ ਖਾਸੀਅਤ ਜਿਹੜੇ ਲੋਕ ਹਾਲੇ ਵੀ ਇੰਨਾ ਪਸੰਦ ਕਰਦੇ ਨੇ। ਤਾਂ ਸਾਡੇ ਨਾਲ ਬਾਈ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਬਾਈ ਜੀ, ਕੀ ਖਾਸੀਅਤ ਹੈ ਵੀ ਲੋਕ ਇੰਨਾ ਪ੍ਰੇਮ ਕਰਦੇ ਆ? ਜਦੋਂ ਆਪਾਂ ਇੱਥੇ ਮਿੱਡਾ ਚੌਂਕ ਲੰਘੀਦਾ ਤੇ ਇੱਥੇ ਅਲੱਗ ਹੀ ਲੈਵਲ ਦੀ ਭੀੜ ਨਜ਼ਰ ਆਉਂਦੀ ਹੁੰਦੀ ਆ।
ਭਾਜੀ, ਇੱਕ ਤਾਂ ਕਹਿ ਲਓ ਪਹਿਲਾਂ ਤਾਂ ਆਪਾਂ ਕਹਾਂਗੇ ਚਲੋ ਉਹ ਤਾਂ ਪਰਮਾਤਮਾ ਦੀ ਕਿਰਪਾ ਜੀ, ਦੂਜਾ ਕਹਿ ਲਓ ਕਿ ਮਤਲਬ ਤੁਹਾਡਾ ਸਾਰਿਆਂ ਦਾ ਪਿਆਰ, ਕਸਟਮਰ ਦਾ ਪਿਆਰ, ਜੋ ਉਹਨਾਂ ਨੂੰ ਮਤਲਬ ਵਧੀਆ ਫੀਲ, ਟੇਸਟ ਵਧੀਆ ਆਉਂਦਾ ਉਹਨਾਂ ਨੂੰ, ਮਤਲਬ ਉਸ ਚੀਜ਼ ਦਾ ਸਿਰਫ।
ਬਿਲਕੁਲ ਜੀ। ਤਾਂ ਬਾਈ ਜੀ, ਇਹ ਐਵੀ ਪੀਜ਼ਾ ਪੁਆਇੰਟ ਦਾ ਜਿਹੜਾ ਸਿਲਸਿਲਾ ਸ਼ੁਰੂ ਕਦੋਂ ਤੋਂ ਹੋਇਆ ਜੀ?
ਇਹ ਆਪਣਾ ਜੀ 2019 ਤੋਂ ਸ਼ੁਰੂ ਹੋਇਆ ਜੀ।
ਅੱਛਾ ਜੀ।
2019 ਤੋਂ।
ਤੇ
2019 'ਚ ਫਿਰ ਪਹਿਲਾਂ ਸਭ ਤੋਂ ਪਹਿਲਾਂ ਕਾਰਟ ਲੱਗਦੀ ਸੀ ਰੇਹੜੀ, ਚਾਰ ਚੱਕੇ ਵਾਲੀ ਹੁੰਦੀ ਸੀ।
ਓਕੇ,
ਫਿਰ ਉਸ ਤੋਂ ਬਾਅਦ ਮਹਾਰਾਜ ਦੀ ਹੌਲੀ ਹੌਲੀ ਕਿਰਪਾ ਹੋ ਗਈ, ਦੇਖੋ ਚਾਰ ਚੱਕੇ ਵਾਲੀ ਗੱਡੀ ਆ ਗਈ ਜੀ।
ਕਿਆ ਬਾਤ ਹੈ ਬਾਈ ਜੀ। ਤੇ ਇਹ ਫਿਰ ਕਾਰਟ ਬਣਾਉਣ ਦਾ ਆਈਡੀਆ ਕਿੱਥੋਂ ਆਇਆ ਵੀ ਆਪਾਂ ਕਾਰਟ ਦੇ ਵਿੱਚ ਬਣਾਉਂਦੇ ਹਨਾ ਸਾਰਾ ਸੈਟਅਪ ਜਿਹੜਾ ਪੀਜ਼ਾ ਵਾਲਾ ਸੈਟਅਪ?
ਮੈਨੂੰ ਨਾ ਪਹਿਲਾਂ ਜਦੋਂ ਨਵਾਂ ਨਵਾਂ ਸਟਾਰਟਿੰਗ ਕੰਮ ਕੀਤਾ ਸੀਗਾ, ਉਦੋਂ 'ਚ ਮਤਲਬ ਬਹੁਤ ਜ਼ਿਆਦਾ ਪਹਿਲਾਂ ਵਿੱਚ ਵਿੱਚ ਸਟਾਫ ਦੀ ਦਿੱਕਤ ਆਉਣ ਲੱਗੀ ਸੀ।
ਹੂੰ
ਸਟਾਫ ਦੀ ਦਿੱਕਤ ਹੋਣ ਕਰਕੇ ਮਤਲਬ ਮੈਂ ਫਿਰ ਆਪ ਹੀ ਲੈ ਕੇ ਆਉਣੀ ਕਾਰਟ ਅਤੇ ਆਪ ਹੀ ਲੈ ਕੇ ਆਉਣੀ, ਫਿਰ ਮੈਂ ਇਕੱਲੇ ਬੰਦੇ ਕਰਕੇ ਥੋੜ੍ਹੀ ਦਿੱਕਤ ਹੁੰਦੀ ਸੀ। ਅਤੇ ਉਹਦੇ ਚੱਕਰ 'ਚ ਫਿਰ ਮੈਨੂੰ ਮੇਰੇ ਯਾਰ ਦੋਸਤ ਨੇ ਆਈਡੀਆ ਦਿੱਤਾ ਇਸ ਚੀਜ਼ ਦਾ ਕਿ ਤੁਹਾਨੂੰ ਸੌਖਾ ਹੋ ਜਾਊਗਾ ਥੋੜ੍ਹਾ ਜਿਹਾ ਆਉਣ ਜਾਣ ਨੂੰ ਵੀ, ਉੱਦਾਂ ਵੀ, ਅਤੇ ਗੱਡੀ ਦੇ ਵਿੱਚ ਸਾਰਾ ਸੈਟਅਪ ਕਰ ਲਓ।
ਹੂੰ ਹੂੰ ਹੂੰ
ਪਹਿਲਾਂ ਮੈਂ ਗੱਡੀ ਫਿਰ ਬਾਏ ਕੀਤੀ ਕਿਸੇ ਬੰਦੇ ਤੋਂ ਅਤੇ ਸਹੀ ਰੇਟ 'ਤੇ ਚਲੋ ਮਿਲ ਗਈ ਗੱਡੀ। ਉਸ ਤੋਂ ਬਾਅਦ ਇਹ 'ਚ ਸਾਰਾ ਸੈਟਅਪ ਰਖਾਇਆ ਆਪਣਾ। ਸੈਟਅਪ ਰਖਾਉਣ ਤੋਂ ਬਾਅਦ ਮਤਲਬ ਫਿਰ ਮੈਨੂੰ ਬਹੁਤ ਸੌਖਾ ਹੋ ਗਿਆ ਇਸ ਚੀਜ਼ ਦਾ ਕਿ ਮਤਲਬ ਹੁਣ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਲੋਕੇਸ਼ਨ 'ਤੇ ਜਾਣਾ ਹੋਵੇ ਅਤੇ ਮੈਂ ਹੁਣ ਪ੍ਰੋਗਰਾਮ ਵਗੈਰਾ ਵੀ ਲਗਾਉਣੇ ਹੁੰਦੇ ਅਤੇ ਮੈਨੂੰ ਬਹੁਤ ਈਜ਼ੀ ਹੋ ਗਿਆ ਇਸ ਚੀਜ਼ ਦਾ।
ਹੂੰ
ਕਿ
ਕਿਆ ਬਾਤ ਬਾਈ। ਤੇ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਆਪਣੇ ਕੋਲ ਇਸ ਕਾਰਟ ਤੇ ਕੀ ਕੁਝ ਅਵੇਲੇਬਲ ਹੁੰਦਾ ਹੈ ਨਾ?
ਆਪਣੇ ਕੋਲ ਪੀਜ਼ਾ ਹੈ, burger ਹੈ, ਸੈਂਡਵਿਚ ਹੈ, ਆਪਣੀ ਸਪੈਸ਼ਲ ਆਈਟਮਾਂ ਹੁਣ ਗਾਰਲਿਕ ਬ੍ਰੈਡ ਹੈ, ਸਬ ਹੈ ਅਤੇ ਪਾਸਤਾ ਵਗੈਰਾ, ਫਰੈਂਚ ਫਰਾਈਜ਼ ਵਗੈਰਾ, ਸਭ ਕੁਛ ਆਪਣੇ ਕੋਲ ਅਵੇਲੇਬਲ ਹੈ।
ਹੂੰ ਬਾਈ ਜੀ, ਇਸ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀ ਜਿੱਦਾਂ?
ਇਸ ਤੋਂ ਪਹਿਲਾਂ ਆਪਣਾ ਭਾਅ ਜੀ ਮੈਂ ਬਥੇਰੇ ਕੰਮ ਨੇ ਵੈਸੇ ਕਿਤੇ ਜਿਹੜੇ ਮਤਲਬ ਸਟਰਗਲ ਜਿਵੇਂ ਕਹਿ ਲਓ ਆਪਾਂ ਬਹੁਤ ਕੀਤਾ ਇਸ ਚੀਜ਼ ਦਾ ਵੀ।
ਹੂੰ।
ਉਸ ਤੋਂ ਵੀ ਪਹਿਲਾਂ ਮਤਲਬ ਮੈਂ ਆਪਣੇ ਫਾਦਰ ਸਾਹਿਬ ਨਾਲ, ਮੇਰੀ ਲਾਈਨ ਆਪਣੀ ਪੁਰਾਣੀ ਵੈਸੇ ਕੈਟਰਿੰਗ ਵਗੈਰਾ ਦੀ, ਅਤੇ ਉਹਨਾਂ ਨਾਲ ਪੈਲਸਾਂ ਵਗੈਰਾ 'ਚ ਜਾਂਦਾ ਸੀ ਮੈਂ, ਅਤੇ ਉੱਥੇ ਥੋੜ੍ਹੇ ਬਾਹਰਲੇ ਸ਼ੈਫ ਆਉਣੇ ਵਗੈਰਾ, ਮੈਨੂੰ ਥੋੜ੍ਹਾ ਨਾ ਉੱਥੋਂ ਦੇਖ ਦੇਖ ਕੇ ਕੁਕਿੰਗ ਦਾ, ਬੇਕਿੰਗ ਦਾ, ਸਾਰੀਆਂ ਚੀਜ਼ਾਂ ਦਾ ਸ਼ੌਂਕ ਹੋ ਗਿਆ।
ਓਕੇ। ਹੂੰ ਹੂੰ।
ਅਤੇ ਉਸ ਤੋਂ ਬਾਅਦ ਫਿਰ ਮੈਂ ਇਸ ਚੀਜ਼ ਵੱਲ ਮਾਇੰਡ ਜਾਂ ਸੈਟਅਪ ਹੋ ਗਿਆ ਜਾਂ ਕਹਿ ਲਓ ਹੈ ਨਾ, ਮਤਲਬ ਉਸ ਤੋਂ ਬਾਅਦ ਮੈਂ ਸੈਟਅਪ ਸੋਚਿਆ।
ਬਾਈ ਜੀ, ਪਰ ਜਦੋਂ ਅਸੀਂ ਆਪ ਵੀ ਆਉਂਦੇ ਸੀ, ਇੱਕ ਚੀਜ਼ ਦੇਖਦੇ ਹਾਂ ਵੀ ਤੁਹਾਨੂੰ ਕਾਫੀ ਯਾਨੀ ਕਿ ਐਕਸਪੀਰੀਅੰਸ ਹੋ ਗਿਆ, 2019 ਤੋਂ ਬੈਠੇ ਹੋ ਨਾ ਲਗਾਤਾਰ, ਜਿਹੜੇ ਪੀਜ਼ੇ ਕਾਫੀ ਬਲਕ ਕੁਆਂਟੀਟੀ 'ਚ ਲੱਗਦੇ ਨੇ, ਤੇ ਇਹਦਾ ਐਕਸਪੀਰੀਅੰਸ ਯਾਨੀ ਕਿ ਕਿੱਥੋਂ ਸ਼ੁਰੂ ਹੋਇਆ ਯਾਨੀ?
ਸਟਾਰਟਿੰਗ ਵੀਰੇ ਜਦੋਂ ਲੋਕਡਾਊਨ ਹੋਇਆ ਸੀਗਾ, ਜਦੋਂ ਲੋਕਡਾਊਨ ਹੋਇਆ ਉਦੋਂ ਜੀ ਦੇਖੋ ਮੈਂ ਇੱਕ ਇੱਕ ਦੋ ਦੋ ਪੀਜ਼ੇ ਵੀ ਵੇਚੇ ਹੈ ਇੱਕ ਕਮਰੇ 'ਚ ਬਹਿ ਕੇ।
ਹਾਂਜੀ। ਅੱਛਾ ਜੀ।
ਉਦੋਂ ਕੀ ਸੀਗਾ, ਗੈਸ ਚੱਲਦੀ ਰਹਿਣੀ ਹੈ, ਓਵਨ ਦੂਜਾ ਹੁੰਦਾ ਸੀਗਾ ਜਿਹੜਾ ਆਟੋਮੈਟਿਕ ਨਹੀਂ ਸੀਗਾ, ਅਤੇ ਉਹਨੂੰ ਇੱਕ ਵਾਰੀ ਔਨ ਕਰ ਦਿਉ ਅਤੇ ਉਹਨੇ ਚੱਲਦਾ ਹੀ ਰਹਿਣਾ।
ਓਕੇ।
ਮਤਲਬ ਇੱਦਾਂ ਦਾ ਮਤਲਬ ਦਿਨ ਸੀਗੇ ਕਿ ਮੈਂ ਕਿਸੇ ਦਿਨ ਕਦੀ ਕਦੀ ਤਾਂ ਬੋਣੀ ਵੀ ਨਹੀਂ ਹੁੰਦੀ ਸੀ ਉਦੋਂ। ਲੋਕਡਾਊਨ ਦੀ ਗੱਲ ਹੈ, ਇੱਕ ਕਮਰੇ 'ਚ ਕਿਸੇ ਨੂੰ ਇੰਨਾ ਪਤਾ ਨਹੀਂ ਸੀਗਾ ਕਿੱਥੋਂ ਮਿਲ ਰਿਹਾ ਸਮਾਨ, ਕੀ ਮਿਲ ਰਿਹਾ। ਇੱਕ ਬੰਦ ਕਮਰੇ ਦੇ ਵਿੱਚ ਅਤੇ ਪੀਜ਼ਾ ਬਣਾਉਣੇ, ਅਤੇ ਉਹਦੇ 'ਚ ਕਦੀ ਇੱਕ ਦੋ ਪੀਜ਼ੇ, ਇੱਕ ਪੀਜ਼ਾ ਦੋ ਪੀਜ਼ੇ, ਕਈ ਵਾਰ ਪੰਜ ਪੰਜ 10 10 ਤੱਕ ਪਹੁੰਚ ਜਾਣਾ, ਬਸ ਇਸ ਤੋਂ ਵੱਧ ਨਹੀਂ ਸੀ ਉਦੋਂ।
ਇਹ ਯਾਨੀ
ਹੌਲੀ ਹੌਲੀ ਫਿਰ ਮੈਂ ਇੱਥੇ ਹੀ ਕਾਰਟ ਲੈ ਕੇ ਆਇਆ ਮਿੱਡਾ ਚੌਂਕ ਦੇ ਵਿੱਚ ਹੀ।
ਠੀਕ ਹੈ ਜੀ।
ਮਿੱਡਾ ਚੌਂਕ ਦੇ ਵਿੱਚ ਹੀ ਪੇੜ ਥੱਲੇ ਹਨੇਰੇ ਦੇ ਵਿੱਚ ਕਾਰਟ ਲਗਾਈ। ਕਾਰਟ ਲਗਾ ਕੇ ਲਾਈਟ ਬੰਦ ਕਰਕੇ ਸਾਰਾ ਮਤਲਬ ਸਿਰਫ ਇੱਕ ਫੋਨ ਦੀ ਟੋਰਚ ਨਾਲ ਸਾਹਮਣੇ ਕਾਰਟ ਪੇੜ ਦੇ ਥੱਲੇ ਹਨੇਰਾ ਬਿਲਕੁਲ ਹੁੰਦਾ ਸੀ, ਰੇਹੜੀ ਵੀ ਨਹੀਂ ਦਿਖਦੀ ਸੀ, ਸਿਰਫ ਇੱਕ ਟੋਰਚ ਦਿਖਦੀ ਸੀ ਮੇਰੀ ਕਿ ਟੋਰਚ ਜਗ ਰਹੀ ਹੈ ਅਤੇ ਬੰਦੇ ਤਿੰਨ ਚਾਰ ਖੜ੍ਹੇ ਹੋਏ ਆ, ਬਸ ਇਹ ਚੀਜ਼ ਦਿਖਦੇ ਸੀ।
ਹੂੰ ਹੂੰ। ਅੱਛਾ ਜੀ।
ਉਸ ਤੋਂ ਬਾਅਦ ਮਤਲਬ ਜਦੋਂ ਉਹਨਾਂ ਨੂੰ ਟੇਸਟ ਦਿੱਤਾ, ਮਤਲਬ ਪੀਜ਼ਾ ਵਗੈਰਾ ਉਹਨਾਂ ਨੇ ਖਾਧੇ ਆ ਕੇ, ਇੱਕ ਨੇ ਦੂਜੇ ਨੂੰ ਦੱਸਿਆ, ਦੂਜੇ ਨੂੰ ਇੱਦਾਂ ਦੱਸਿਆ, ਇੱਦਾਂ ਲੋਕਡਾਊਨ 'ਚ ਮੇਰੇ ਕੋਲ ਰਸ਼ ਹੋਣਾ ਸ਼ੁਰੂ ਹੋ ਗਿਆ।
ਹੂੰ। ਪਰ ਜੇ ਗੱਲ ਬਾਈ ਟੇਸਟ ਦੀ ਕੀਤੀ ਹੈ, ਤੇ ਜਿਹੜੇ ਇੰਗਰੀਡੀਅੰਟਸ ਵਗੈਰਾ ਨੇ ਸਾਰੇ ਤੁਸੀਂ ਆਪ ਤਿਆਰ ਕਰਦੇ ਹੋ ਜਾਂ ਬਣੇ ਬਣਾਏ ਬਾਜ਼ਾਰ ਤੋਂ?
ਸਭ ਕੁਛ ਜਿਹੜਾ ਮੇਨ ਇਨਗਰੀਡੀਐਂਟ ਹੁੰਦਾ ਪੀਜ਼ੇ ਦਾ, ਪੀਜ਼ਾ ਪਾਸਤਾ ਸੌਸ ਹੁੰਦੀ ਹੈ, ਉਹ ਮੈਂ ਆਪ ਰੈਡੀ ਕਰਦਾ, ਅਤੇ ਬਾਕੀ ਤਾਂ ਸਾਰਾ ਕੁਛ ਮਤਲਬ ਕਹਿ ਲਓ ਰੈਡੀਮੇਡ ਹੀ ਹੁੰਦਾ।
ਹੂੰ
ਪੀਜ਼ਾ ਬੇਸ ਵਗੈਰਾ, ਜਿਹੜੀਆਂ ਸਬਜ਼ੀਆਂ ਹੁੰਦੀਆਂ ਨਾਲ ਦੀ ਨਾਲ ਲਾਈਵ ਕਟਿੰਗ ਹੁੰਦੀ, ਪਿੱਛੇ ਲੜਕਾ ਹੈਗਾ ਪਿੱਛੇ, ਜਿੰਨੀ ਵੀ ਮਤਲਬ ਕਟਿੰਗ ਸਾਨੂੰ ਚਾਹੀਦੀ ਹੈ ਨਾਲ ਦੀ ਨਾਲ ਕਟਿੰਗ, ਫਰੈਸ਼ ਕਟਿੰਗ ਕਰਕੇ ਦਿੰਦਾ ਆਪਾਂ ਨੂੰ ਨਾਲ ਦੀ ਨਾਲ।
ਹੂੰ। ਕਿਆ ਬਾਤ ਹੈ ਬਾਈ ਜੀ। ਇੱਕ ਵਾਰੀ ਮੈਨੂੰ ਸੌਸ ਦਿਖਾ ਸਕਦੇ ਹੋ ਵੀ ਕਿਹੋ ਜਿਹੀ ਯਾਨੀ ਕਿ ਦਿਖਦੀ ਹੈ, ਹਨਾ?
ਬਿਲਕੁਲ ਜੀ, ਆਹ ਦੇਖੋ, ਇਹ ਮੇਰੀ ਹੈਂਡਮੇਡ ਸੌਸ ਹੈ ਜੀ, ਅਸੀਂ ਆਪ ਤਿਆਰ ਕਰੀ ਦੀ ਹੈ ਵਾਲੀ, ਮਤਲਬ ਸਾਰਾ ਸਵਾਦ ਕਹਿ ਲਓ, ਸਾਰਾ ਟੇਸਟ ਕਹਿ ਲਓ ਇਸ ਚੀਜ਼ ਦਾ ਹੀ ਹੈ ਜੀ।
ਹੂੰ ਹੂੰ। ਸਾਰਾ ਇਸ ਚੀਜ਼ ਦਾ। ਤੇ ਬਾਈ ਜੀ, ਜਦੋਂ ਮੈਂ ਸ਼ੁਰੂ ਕੀਤਾ ਉਦੋਂ ਸਿਰਫ ਪੀਜ਼ਾ ਤੋਂ ਸ਼ੁਰੂ ਕੀਤਾ, ਹਨਾ?
ਹਾਂਜੀ, ਪੀਜ਼ਾ ਤੋਂ ਹੀ ਸ਼ੁਰੂ ਕੀਤਾ।
ਤੇ ਉਸ ਤੋਂ ਬਾਅਦ ਹੁਣ ਜਦੋਂ ਇੰਨਾ ਕੁਛ
ਜਦੋਂ ਸਟਾਰਟਿੰਗ ਕੀਤੀ ਆਪਾਂ ਪੀਜ਼ੇ ਤੋਂ ਹੀ ਕੀਤੀ, ਅਤੇ ਕਦੀ ਸੋਚਿਆ ਨਹੀਂ ਸੀ ਇੰਨੀ ਜ਼ਿਆਦਾ ਮਤਲਬ ਪਰਮਾਤਮਾ ਦੀ ਕਿਰਪਾ ਹੋਊਗੀ ਕਿ ਚਲੋ ਹੁਣ ਆਪਾਂ ਨੂੰ ਪਤਾ ਹੀ ਨਹੀਂ ਕਿ ਰੋਜ਼ ਦੇ ਪੀਜ਼ੇ ਲੱਗਦੇ ਕਿੰਨੇ ਹੈ।
ਹੂੰ
ਠੀਕ ਹੈ ਜੀ।
ਕਿਆ ਬਾਤ ਹੈ।
ਔਰ ਦੂਜੀ ਗੱਲ ਹੈ, ਆਪਣਾ ਜਿਹੜਾ burger ਹੈ ਨਾ, ਉਹਨੂੰ ਮੈਂ ਕਦੀ ਨਹੀਂ ਸੋਚਿਆ ਸੀ ਇੰਨੀ ਸਪੈਸ਼ਲ, ਪਹਿਲਾਂ ਨਹੀਂ ਮੈਂ ਸੋਚਿਆ ਸੀ ਕਿ ਇੱਦਾਂ ਹੋਊਗਾ, ਬਟ ਜਿਵੇਂ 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 ਕਸਟਮਰਸ ਅਟੈਚ ਹੁੰਦੇ ਗਏ, ਭਰਾ ਜੁੜਦੇ ਗਏ, ਉਹਨਾਂ ਨੇ ਸਿਰਫ ਇਹੀ ਗੱਲ ਕਹੀ ਕਿ ਇੱਦਾਂ ਦਾ burger ਸਾਨੂੰ ਨੇੜੇ ਤੇੜੇ ਕਿੱਥੋਂ ਨਹੀਂ ਮਿਲਿਆ। ਮਤਲਬ ਆਪਣਾ burger ਹੀ ਡਿਫਰੈਂਟ ਸੀ, ਉਹ ਖੁਦ ਮੈਨੂੰ ਵੀ ਨਹੀਂ ਪਤਾ ਸੀ ਕਿ ਇਹ ਚੀਜ਼ ਹੈਗੀ ਆਪਣੇ ਇੱਥੇ।
ਤਾਂ ਬਾਈ ਜੀ, ਮੈਨੂੰ ਇੱਕ ਵਾਰੀ ਯਾਨੀ ਕਿ ਬਣਾ ਕੇ ਵਿਖਾਓ ਹੈ ਨਾ, ਵੀ ਆਪਾਂ ਲਾਈਵ ਆਪਣੀ ਆਡੀਅੰਸ ਨੂੰ ਵੀ ਦਿਖਾ ਸਕੀਏ ਵੀ ਕਿਵੇਂ ਐਵੀ ਪੀਜ਼ਾ ਪੁਆਇੰਟ ਤੇ ਜਦੋਂ ਇੱਥੇ ਆ ਕੇ ਪੀਜ਼ਾ ਕਿਵੇਂ ਬਣਦਾ ਤੇ ਜਿਹੜਾ burger ਉਹ ਕਿਵੇਂ ਬਣਦਾ, ਕਿਉਂਕਿ ਜਦੋਂ ਕੋਈ ਲੈਣ ਆਉਂਦਾ ਇੱਥੇ, ਉਹ ਤਾਂ ਵਿਚਾਰਾ ਕਤਾਰ 'ਚ ਹੀ ਖੜਾ ਰਹਿ ਜਾਂਦਾ, ਹੁਣ ਤਾਂ ਅੱਗੇ ਆਉਣ ਦੀ ਵਾਰੀ ਹੀ ਨਹੀਂ ਆਉਂਦੀ।
ਜੀ।
ਆਪਾਂ ਮੇਕਿੰਗ ਦੇ ਵਿੱਚ ਵਿੱਚ ਹੀ ਗੱਲਾਂ ਕਰਾਂਗੇ। ਕਟਿੰਗ ਕਰਨ ਦਾ ਤਰੀਕਾ ਬਾਈ ਬੜਾ ਜ਼ਬਰਦਸਤ ਹੈ ਨਾ, ਵੀ ਜਿੱਦਾਂ ਬਾਕੀ ਪੀਜ਼ਾ ਵਾਲੇ ਸਿੱਧਾ ਸਿਰਫ ਤਿੰਨ ਕੱਟਾਂ ਮਾਰ ਦੇਣੇ, ਡਨ ਹੋ ਜਾਂਦਾ। ਬਟ ਇਸ ਤੋਂ ਬਾਅਦ ਤੁਸੀਂ ਇੱਥੇ ਕੁਝ ਮਸਾਲਾ ਵੀ ਪਾਉਂਦੇ ਹੋ, ਕਿਹੜਾ ਕੀ ਖੁਫੀਆ ਮਸਾਲਾ, ਕੀ ਚੱਕਰ ਹੈ ਉਹ?
ਨਹੀਂ, ਹੈ ਤਾਂ ਨੋਰਮਲ ਹੀ ਹੈ ਜੀ, ਲੋਕੀ ਖੁਫੀਆ ਕਹਿ ਕੇ ਦਿੰਦੇ ਨੇ, ਪਰ ਆਪਾਂ ਨੂੰ ਜੋ ਸੱਚ ਹੈ ਜੀ ਸਾਹਮਣੇ ਹੀ ਹੈ ਜੀ। ਇੱਕ ਤਾਂ MDI ਦਾ ਚਾਟ ਮਸਾਲਾ ਜੀ ਅਤੇ ਇੱਕ ਆਪਣਾ ਪੀਜ਼ੇ ਵਾਲਾ ਮਸਾਲਾ ਜੀ, ਬਸ।
ਹਾਂਜੀ, ਓਕੇ ਓਕੇ। ਤਾਂ ਬਾਈ ਜੀ, ਆਪਾਂ ਗੱਲ ਕਰੀਏ ਇੱਕ ਟਾਈਮ ਤੇ ਕਿੰਨੇ ਕੁ ਪੀਜ਼ਾ ਯਾਨੀ ਕਿ ਲੱਗ ਜਾਂਦੇ ਹਨਾ ਜੇ?
ਜੀ ਆਪਣੇ ਕੋਲ ਮਤਲਬ ਓਵਨ ਹੈ ਵੱਡਾ ਜੀ ਆਪਣਾ, 12 ਪੀਜ਼ੇ ਵਾਲਾ ਓਵਨ ਹੈ ਜੀ।
ਓਕੇ, ਹਾਂਜੀ,
ਇੱਕ ਟਾਈਮ 'ਤੇ 8 ਇੰਚੀ ਦੇ 12 ਪੀਜ਼ੇ ਲੱਗ ਜਾਂਦੇ ਜੀ। ਜੇ ਆਪਾਂ ਕੰਟੀਨਿਊ burger ਦੀ ਗੱਲ ਕਰੀਏ, ਆਪਾਂ ਮਤਲਬ ਕਿ ਇੱਕ ਟਾਈਮ 'ਤੇ 24 burger ਲੱਗਦੇ ਜੀ ਇਹਦੇ 'ਚ।
ਠੀਕ ਹੈ ਜੀ। ਓਕੇ ਓਕੇ। ਬਾਈ, ਜਦੋਂ burger ਸਾਰੀ ਮਾਰਕੀਟ ਜਿਹੜੀ ਬਣਾ ਕੇ ਵੇਚ ਰਹੀ ਹੈ ਨਾ, ਉਹ ਤਵੇ ਤੇ ਸੇਕ ਕੇ ਬਣਾਉਂਦੀ, ਪਰ ਆਪਣਾ ਕੁਝ ਅਲੱਗ ਕੰਸੈਪਟ ਹੈ ਨਾ। ਜਿਹੜਾ ਆਪਣਾ ਕੰਸੈਪਟ ਹੈ, ਬਿਲਕੁਲ ਹੀ ਓਵਨ ਦੇ ਵਿੱਚ ਤਿਆਰ ਕਰਨਾ ਉਹਦਾ ਸਾਰਾ, ਤੇ ਮੈਨੂੰ ਲੱਗਦਾ ਇਸ
ਆਪਣੇ ਕੋਲ ਦੇਖੋ ਜੀ ਸਾਰਿਆਂ ਨਾਲੋਂ ਡਿਫਰੈਂਟ burger ਹੈ। ਉਹ ਕਿਉਂ ਹੈ, ਮਤਲਬ ਮੈਂ ਤੁਹਾਨੂੰ ਦੱਸਦਾ ਨਾ, ਉਹਦੇ 'ਚ ਕੋਈ ਆਇਲ ਹੈ, ਠੀਕ ਹੈ ਜੀ, ਨਾ ਉਹਦੇ 'ਚ ਕੋਈ ਮਤਲਬ ਕਿਸੇ ਚੀਜ਼ ਦਾ ਮਤਲਬ ਕਹਿ ਲਓ ਆਪਣਾ ਕੋਈ ਅਨਹੈਲਦੀ ਚੀਜ਼ ਹੈ ਵਿੱਚ।
ਬਿਲਕੁਲ ਜੀ।
ਉਹਦੇ 'ਚ ਸਾਰੀ ਹੈਲਦੀ ਚੀਜ਼ਾਂ ਨੇ, ਜਿਵੇਂ ਅਨੀਅਨ ਹਰ ਘਰ 'ਚ ਯੂਜ਼ ਹੁੰਦਾ, ਅਨੀਅਨ ਹੋ ਗਿਆ, ਕੈਪਸੀਕਮ ਹੋ ਗਿਆ, ਕੋਰਨ ਹੋ ਗਈ, ਟਮੈਟੋ ਹੋ ਗਿਆ। ਇਹ ਚੀਜ਼ਾਂ ਨਾਲ burger ਤਿਆਰ ਕੀਤਾ ਗਿਆ। ਨਾਲੇ ਇਹ ਬੇਕਡ burger ਹੈ, ਜੋ ਕਿ ਨੇੜੇ ਤੇੜੇ ਸ਼ਾਇਦ ਕਿਸੇ ਕੋਲ ਨਹੀਂ ਮਤਲਬ ਅਵੇਲੇਬਲ ਹੈ।
ਹਾਂਜੀ ਹਾਂਜੀ,
ਅਤੇ ਜਿੰਨੇ ਵੀ ਮਤਲਬ ਬੰਦੇ ਨੇ ਆਪਣਾ burger ਬਣਾਉਣ ਵਾਲੇ, ਸਾਰੇ ਜ਼ਿਆਦਾ ਉਹਨੂੰ ਫਰਾਈ ਕਰਨਗੇ ਜਾਂ ਸ਼ੈਲੋ ਫਰਾਈ ਜਾਂ ਕਿੱਦਾਂ ਵੀ ਕਰਨਗੇ। ਅੱਜ ਕੱਲ੍ਹ ਨਵਾਂ ਟਰੈਂਡ ਚੱਲਿਆ ਡੀਪ ਫਰਾਈ ਦਾ। ਇਹ 'ਚ ਕੋਈ ਇੱਦਾਂ ਦੀ ਚੀਜ਼ ਨਹੀਂ ਹੈ ਕਿ ਤੇਲ ਤੂਲ ਵਾਲਾ ਕੰਮ ਹੀ ਨਹੀਂ ਹੈ।
ਡੀਪ ਫਰਾਈ ਦਾ।
ਇਹ 'ਚ ਸਿਰਫ ਓਵਨ ਦੇ ਵਿੱਚ ਬੇਕਡ burger ਆਪਾਂ ਜਿਹਨੂੰ ਕਹਿੰਦੇ ਹਾਂ, ਬੇਕਡ burger ਆਪਣੇ ਕੋਲ ਹੀ ਹੈ ਬਸ।
ਠੀਕ ਬਾਤ, ਕਿਆ ਬਾਤ ਹੈ ਬਾਈ ਜੀ, ਇਹ ਕੰਸੈਪਟ ਯਾਨੀ ਕਿ ਬੇਕ burger ਦਾ।
ਹਾਂ, ਇੱਕ ਜਿੰਮ ਵਾਲੇ ਵੀ ਹੋ ਗਏ, ਜਿਵੇਂ ਉਹ ਕੋਈ ਚੀਜ਼ ਆਇਲ ਨਹੀਂ ਖਾਂਦੇ, ਮਤਲਬ ਹੈ ਨਾ, ਆਇਲ ਯੂਜ਼ ਨਹੀਂ ਕਰਦੇ ਆਪਣੀ ਚੀਜ਼ਾਂ 'ਚ, ਹੈਲਦੀ ਹੈਲਦੀ ਰਹਿਣ ਵਾਸਤੇ, ਮਤਲਬ ਕੋਈ ਇੱਦਾਂ ਦੀ ਸਿਰਫ ਫੈਟ ਲੈਣ ਵਾਸਤੇ, ਮਤਲਬ ਇਹ ਆਪਣੇ ਕੋਲ ਵੈਜੀਸ ਵਾਲਾ burger ਹੈ। ਇਹ 'ਚ ਕੋਈ ਫਰਾਈਡ ਚੀਜ਼ ਨਹੀਂ ਹੈ, ਕੁਛ ਬਟਰ ਨਹੀਂ ਹੈ, ਕੁਛ ਨਹੀਂ ਹੈ, ਕੋਈ ਤੇਲ ਨਹੀਂ ਹੈ, ਕੁਛ ਵੀ ਨਹੀਂ। ਬੇਕਡ burger ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਚੀਜ਼ ਹੈ
ਠੀਕ ਹੈ ਜੀ। ਬਾਈ ਜੀ, ਆਪਾਂ ਉਹਨੇ ਪੀਜ਼ਾ ਉੱਤੇ ਹੈ ਨਾ ਜਿਹੜੀ ਚੀਜ਼ ਆਪਾਂ ਕਰ ਰਹੇ ਸੀਗੇ, ਤੇ ਇਹ ਸਭ ਤੋਂ ਪਹਿਲਾਂ ਦੱਸ ਦਿਓ ਮੈਨੂੰ ਕੀ ਚੀਜ਼ ਆ ਰਹੀ ਆ।
ਜੀ। ਇਹ ਪੀਜ਼ਾ ਬੇਸ ਲਗਾਈਏ, ਉਸ ਤੋਂ ਬਾਅਦ ਪੀਜ਼ਾ ਸੌਸ ਲਗਾਈਏ ਜੀ, ਉਸ ਤੋਂ ਬਾਅਦ ਆ ਦੇਖੋ ਅਨੀਅਨ ਆ ਗਏ ਜੀ, ਨਾਲੇ ਉਹ ਵੀ ਖੁੱਲ੍ਹੀ ਡੁੱਲੀ ਕੁਆਂਟਿਟੀ 'ਚ।
ਹਾਂਜੀ। ਹੂੰ ਹੂੰ ਕਿਆ ਬਾਤ।
ਸਾਰੇ ਮਤਲਬ ਜਿੰਨੇ ਵੀ ਕਸਟਮਰ ਸਾਡੇ ਨਾਲ, ਕਈ ਕਸਟਮਰ ਇੱਦਾਂ ਹੀ ਅਟੈਚ ਨੇ ਕਿ ਜਿਨ੍ਹਾਂ ਨੂੰ ਐ ਵੇ ਕਿ ਸਿਰਫ ਵੈਜੀਸ ਇੱਥੇ ਸਮਾਨ ਖੁੱਲ੍ਹਾ ਡੁੱਲਾ।
ਬਾਈ।
ਲੋਕਾਂ ਨੇ ਪਾਉਣਾ ਇੱਕ ਇੱਕ ਦਾਣਾ ਸਿਲੈਕਟ ਕਰਕੇ, ਇੱਕ ਇੱਕ ਕਰਕੇ ਸ਼ੇਪ ਬਣਾ ਕੇ ਉਸ ਹਿਸਾਬ ਨਾਲ ਪਾਉਣਾ।
ਹਾਂਜੀ, ਥੋੜਾ ਥੋੜਾ ਬਿਲਕੁਲ।
ਹੁਣ ਤੁਹਾਡੇ ਸਾਹਮਣੇ ਦੇਖੋ ਮਤਲਬ ਕਿੱਦਾਂ ਇਹ ਨਹੀਂ ਕਿ ਵੀਡੀਓ ਦੇ ਵਿੱਚ ਹੀ ਇੱਦਾਂ, ਮੇਰੀ ਕੋਈ ਵੀ ਕਿੱਥੇ ਵੀ ਕਸਟਮਰ ਨਾਲ ਕਿਸੇ ਦਾ ਵੀ ਰਿਵਿਊ ਲੈ ਲਓ, ਸੇਮ ਇਹੀ ਚੀਜ਼ ਹੈ ਜੀ ਆਪਣੇ ਸਾਰੇ ਮਤਲਬ।
ਆਪਾਂ ਕਿਸੇ ਤੋਂ ਕਿਉਂ ਰਿਵਿਊ ਲੈਣਾ, ਆਪਾਂ ਆਪ ਵੀ ਜਦ।
<laughs>
ਤੇ ਬਾਈ ਜਿੱਦਾਂ ਹੁਣ ਇਹ ਕੈਪਸੀਕਮ ਵੀ ਆ ਗਈ ਹੈ ਨਾ, ਇਹ ਵੀ ਕਾਫੀ ਖੁੱਲ੍ਹੀ ਡੁੱਲੀ, ਕਈ ਵਾਰ ਸੀਜ਼ਨ ਦੇ ਵਿੱਚ ਤਾਂ ਮਹਿੰਗੀ ਵੀ ਹੋ ਜਾਂਦੀ ਨੇ, ਤੇ ਉਦੋਂ ਵੀ ਇਸ ਹਿਸਾਬ ਨਾਲ ਕੁਆਂਟੀਟੀ ਹੁੰਦੀ ਹੈ ਇਹਦੀ।
ਜੀ ਬਿਲਕੁਲ ਜੀ। ਇੱਕ ਟਾਈਮ ਯਾਦ ਆ ਮੈਨੂੰ ਕਿ ਟਮਾਟਰ ਹੋ ਗਏ ਸੀ 240 ਰੁਪਏ ਕਿੱਲੋ, ਅਤੇ ਅੱਜ ਤੋਂ ਪਿਛਲੇ ਸਾਲ ਦੀ ਸ਼ਾਇਦ ਗੱਲ ਹੈ ਉਹ, ਅਤੇ 240 ਰੁਪਏ ਕਿੱਲੋ ਹੋ ਗਏ ਟਮਾਟਰ।
ਹਾਂਜੀ। ਹੂੰ ਹੂੰ
ਅਤੇ ਮੋਸਟਲੀ ਇੱਥੇ ਕਈ ਬੰਦਿਆਂ ਨੇ ਮਤਲਬ ਯੂਜ਼ ਕਰਨਾ ਹੀ ਛੱਡਤੇ। ਈਵਨ ਕਿ ਸਬਜ਼ੀ ਵਾਲਾ ਜਿਹੜਾ ਲੈ ਕੇ ਆਉਂਦਾ ਸੀ, ਉਹ ਖੁਦ ਉਹਨੇ ਮੈਨੂੰ ਕਿਹਾ, ਕਹਿੰਦਾ ਹੁਣ ਮੈਂ ਲੈ ਕੇ ਆਉਣੇ ਬੰਦ ਕਰਨ ਲੱਗਾ ਕਿ ਮੇਰੇ ਕੋਲ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਲੈ ਕੇ ਆ, ਜਿਵੇਂ ਮਤਲਬ ਯੂਜ਼ ਹੁੰਦੇ ਉਵੇਂ ਹੀ ਯੂਜ਼ ਹੋਣੇ। ਇੱਕ ਅੱਧਾ ਦਿਨ ਬਾਈ ਚਾਂਸ ਪਿੱਛੋਂ ਨਹੀਂ ਸਟੋਕ 'ਚ ਆਇਆ ਤਾਂ ਰਹਿ ਗਿਆ, ਨਹੀਂ ਤਾਂ ਅਦਰਵਾਈਜ਼ ਸਾਰਾ ਦਿਨ ਆਪਾਂ ਪੂਰਾ ਜਿੰਨੀ ਦੇਰ ਮਹਿੰਗੇ ਰਹੇ ਆਪਾਂ ਉਸ ਹਿਸਾਬ ਨਾਲ ਉਸ ਕੁਆਂਟਿਟੀ ਉਵੇਂ ਹੀ ਚਲਾਈ ਆਪਾਂ।
ਕਿਆ ਬਾਤ।
ਆਪਾਂ ਕੋਈ ਉਹ ਚੀਜ਼ ਨਹੀਂ ਕੀਤੀ ਕਿ ਆਪਾਂ ਕੰਜੂਸੀ ਜਾਂ ਕਿੱਦਾਂ ਵੀ।
ਹੂੰ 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 ਬਾਈ ਇਹ ਹੁਣ ਕੋਰਨ ਵੀ ਆ ਗਈ, ਕੋਰਨ ਵੀ ਬਿਲਕੁਲ ਹੀ ਖੁੱਲ੍ਹੇ ਡੁੱਲੇ ਦਿਲਾਂ, ਨਹੀਂ ਤਾਂ ਲੋਕੀ ਤਾਂ ਗਿਣਤੀ ਹੀ ਕਰਕੇ 10-12 ਪੀਸ।
ਟਮਾਟੋ ਇੱਕ ਇੱਕ ਦਾਣਾ ਇਹ ਸਾਰੇ ਪਾਉਂਦੇ ਜੀ ਆਪਣੇ, ਮਤਲਬ ਕਸਟਮਰ ਖਾਸ ਜਿਹੜੇ ਭਰਾ ਜੁੜੇ ਨੇ, ਕੁਛ ਇਹ ਗੱਲੋਂ ਜ਼ਰੂਰ ਜੁੜੇ ਨੇ ਕਿ ਕਿਸੇ ਚੀਜ਼ 'ਚ ਕਮੀ ਨਹੀਂ ਹੈਗੀ ਕੋਈ ਚੀਜ਼ ਦੀ। ਸਬਜ਼ੀਆਂ 'ਚ ਚੀਜ਼ ਦੇਖਿਓ, ਚੀਜ਼ ਵੀ ਆਪਾਂ ਖੁੱਲ੍ਹਾ ਡੁੱਲਾ ਹੀ ਹਰ ਇੱਕ ਚੀਜ਼ ਯੂਜ਼ ਕਰਦੇ, ਨਾਲੇ ਬ੍ਰੈਂਡਡ, ਹਰ ਇੱਕ ਚੀਜ਼ ਕੁਆਲਿਟੀ ਵਾਲੀ।
ਹੁਣ ਇਹ ਬਾਈ ਕੀ ਚੀਜ਼? ਇਹ ਲਿਕੁਇਡ ਚੀਜ਼ ਆ
ਇਹ ਲਿਕੁਇਡ ਚੀਜ਼ ਹੈ ਭਾਅ ਜੀ, ਹਾਂਜੀ, ਉਹ ਵੀ ਵੀਬਾ ਕੰਪਨੀ ਦਾ, ਕੋਈ ਦੂਜਾ ਸਮਾਨ ਨਹੀਂ, ਸਾਰਾ ਜਿੰਨਾ ਵੀ ਬ੍ਰੈਂਡਡ ਸਮਾਨ ਹੈ ਇੱਥੇ ਸਾਰਾ ਕੁਛ।
ਬਿਲਕੁਲ। ਇਹ ਮੇਬੀ ਜਿਹੜੀ ਆਪਣਾ burger ਉਹਦੇ ਵਿੱਚ ਵੀ ਸਿਰਫ ਆਪਾਂ ਇਹ ਯੂਜ਼ ਕਰਦੇ ਹਾਂ ਨਾ।
ਹਾਂ, burger ਦੇ ਵਿੱਚ ਮਿਓਨੀਜ਼ ਵੀ ਯੂਜ਼ ਹੁੰਦੀ ਹੈ, ਲਿਕੁਇਡ ਚੀਜ਼ ਵੀ ਯੂਜ਼ ਹੁੰਦਾ ਹੈ, ਇੱਕ ਇਟਾਲੀਅਨ ਸੌਸ ਯੂਜ਼ ਹੁੰਦੀ ਹੈ, ਪਰ ਲੇਕਿਨ ਸਾਰਾ ਕੁਛ ਮਤਲਬ ਜੋ ਵੀ ਹੈ ਬ੍ਰੈਂਡਡ ਹੈ।
ਓਕੇ, ਬ੍ਰਾਂਡਡ
ਆਹ ਦੇਖੋ, ਉਹ ਵੀਬਾ ਦਾ ਬ੍ਰੈਂਡ ਸੀ, ਇਹ ਡਾਕਟਰ ਓਟਕਰ ਦਾ ਬ੍ਰੈਂਡ ਹੈ। ਮਤਲਬ ਕਿ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਆਪਾਂ ਯੂਜ਼ ਕਰਨੇ ਬ੍ਰੈਂਡਡ ਹੀ ਯੂਜ਼ ਕਰ ਰਹੇ, A1 quality.
A1 quality ਯਾਨੀ ਕਿ ਆਪਾਂ Use ਕਰਦੇ ਹਾਂ ਨਾ ਇੱਥੇ।
ਉਹਦੇ ਕਰਕੇ ਹੀ ਆਪਣਾ ਕਸਟਮਰ ਅਟੈਚ ਹੈ, ਸਾਡੇ ਨਾਲ ਜੁੜਿਆ ਹੋਇਆ।
ਤੇ ਜਿੱਦਾਂ ਹੁਣ ਇਹ ਪੀਜ਼ਾ ਆਪਣਾ ਬਾਈ ਡਨ ਹੈ, ਜਿਹੜੀ ਮੇਨ ਜਿਹੜੀ ਬਾਰਿਸ਼ ਹੋਣ ਵਾਲੀ ਹੈ ਉਹ ਚੀਜ਼ ਤਾਂ ਕਰਾਓ ਇੱਕ ਵਾਰੀ ਹਨਾ।
ਇਹ ਇਸ ਚੀਜ਼ ਦੀ ਹੈ, ਚੀਜ਼ ਦੀ <laughs> ਉਹ ਇਸ ਚੀਜ਼ ਦੀ ਬਾਰਿਸ਼ ਹੈ।
ਕਿਆ ਬਾਤ ਹੈ ਜੀ।
ਹਾਂਜੀ, ਇਹ ਆਪਣਾ ਲੋਡਡ ਪਨੀਰ ਪੀਜ਼ਾ ਲੱਗ ਰਿਹਾ ਜੀ।
ਓਕੇ,
ਠੀਕ ਹੈ ਜੀ, ਇਹ 'ਚ ਪਨੀਰ ਹੋਊਗਾ ਇੱਦਾਂ।
ਇਹ ਬਰਸਾਤ ਸ਼ੁਰੂ ਕਰਤੀ ਹੈ ਨਾ।
ਇਹ ਬਰਸਾਤ ਹੈ ਜੀ ਚੀਜ਼ ਦੀ, ਪਨੀਰ ਦੇ ਉੱਤੇ ਫਿਰ ਚੀਜ਼।
ਬਈ ਜਿਹੜਾ ਆਪਣਾ ਸਪੈਸ਼ਲ ਪੀਜ਼ਾ ਜੇ ਆਪਾਂ ਗੱਲ ਕਰੀਏ, ਉਹ ਆਪਣੇ ਕੋਲ ਕਿਹੜਾ ਹੈਗਾ ਇੱਥੇ?
ਆਪਣਾ ਇਹ ਵੀ ਸਪੈਸ਼ਲ।
ਓਕੇ।
ਹਾਂਜੀ, ਉਹਦੇ ਵਿੱਚ ਅਨੀਅਨ, ਕੈਪਸੀਕਮ, ਜੋ ਜੋ ਆਪਣੇ ਕੋਲ ਚੀਜ਼ਾਂ ਹੁੰਦੀਆਂ, onion, capsicum, tomato, corn, red paprika, olives ਅਤੇ ਜਲਪੈਨੋ ਵਗੈਰਾ, ਮਸ਼ਰੂਮ ਹੈ, ਫਿਰ ਪਨੀਰ ਹੈ।
ਹਾਂਜੀ। okay. ਹੂੰ ਹੂੰ
ਮਤਲਬ ਇਹ ਕੋਈ ਸੌਸ ਦਾ ਫਲੇਵਰ ਦੇਣਾ ਉਹ ਵਿੱਚ ਹੀ ਸਭ ਕੁਛ। 220 ਦਾ ਪੀਜ਼ਾ ਆਪਣਾ, ਇਹ ਵੀ ਸਪੈਸ਼ਲ ਪੀਜ਼ਾ।
ਹੂੰ ਕਿਆ ਬਾਤ। ਹਾਂਜੀ ਬਾਈ, ਹੁਣ ਕੀ ਲਾ ਕੇ ਵਿਖਾਉਂਗੇ ਸਾਨੂੰ ਬਾਈ?
ਹੁਣ ਤੁਹਾਨੂੰ ਲਗਾ ਕੇ ਦਿਖਾਵਾਂਗੇ ਜੀ burger, ਆਪਣੇ Special burgers.
ਕਿਆ ਬਾਤ ਬਾਈ।
ਇਹ ਬਰਗਰ ਬਨ ਵੀ ਬੜੇ ਜ਼ਬਰਦਸਤ ਨੇ, ਜਿਹੜੇ ਡਬਲ ਕਲਰ ਵਾਲੇ ਤਿਲ ਹੁੰਦੇ ਨੇ ਉਹ ਯੂਜ਼ ਕੀਤੇ ਜਾਂਦੇ ਨੇ।
ਬਿਲਕੁਲ ਜੀ, ਇਹ ਸਾਡੇ ਸਪੈਸ਼ਲ ਜਿਹੜੇ ਆਪਣੇ ਕਹਿ ਲਓ ਭਾਜੀ ਨੇ, ਉਹਨਾਂ ਨਾਲ ਪਿਆਰ ਕਰਕੇ ਨੇੜੇ ਤੇੜੇ ਤੁਹਾਨੂੰ ਬਰਗਰ ਇਹੋ ਜਿਹਾ ਕਿੱਥੋਂ ਵੀ ਨਹੀਂ ਮਿਲਣਾ।
ਹਾਂਜੀ,
ਔਰ ਉਹਨਾਂ ਨਾਲ ਸਪੈਸ਼ਲ ਕਮਿਟਮੈਂਟ ਹੈ ਕਹਿ ਲਓ ਜਾਂ ਕਿੱਦਾਂ ਪਿਆਰ ਹੈ ਥੋੜ੍ਹਾ ਜਿਹਾ, ਅਤੇ ਉਹਨਾਂ ਨੇ ਸਿਰਫ ਸਾਡੇ ਵਾਸਤੇ ਸਪੈਸ਼ਲ ਤਿਆਰ ਕਰਾਏ ਨੇ ਬਰਗਰ ਵਾਲੇ।
ਯਾਨੀ ਕਿ ਇਹ ਵੀ ਸਪੈਸ਼ਲ ਆਰਡਰ ਤੇ ਆ।
ਇਹ ਹਾਂਜੀ, ਇਹ ਵੀ ਸਾਡੇ ਸਪੈਸ਼ਲ ਔਡਰ 'ਤੇ ਬਰਗਰ ਤਿਆਰ ਨੇ ਜੀ ਸਾਡੇ ਵਾਸਤੇ,
ਕਿਆ ਬਾਤ ਹੈ ਬਾਈ ਜੀ। ਇੱਕ ਤਾਂ ਜਿਹੜਾ ਬਨ ਸਪੈਸ਼ਲ, ਉੱਪਰੋਂ ਜਿਹੜੀ ਇਹਦੀ ਮੇਕਿੰਗ ਉਹ ਵੀ ਸਪੈਸ਼ਲ ਹੈ ਨਾ।
ਉਹ ਵੀ ਸਪੈਸ਼ਲ ਜੀ। ਇੱਥੇ ਤੁਹਾਨੂੰ ਸਾਰਾ ਕੁਝ ਸਪੈਸ਼ਲ ਸਪੈਸ਼ਲ ਹੀ ਹੈ ਜੀ।
ਜੇ ਆਪਾਂ ਗੱਲ ਕਰੀਏ ਤੇ ਇੱਥੇ ਡਰੈਸਿੰਗ ਵਗੈਰਾ ਕਿਸੇ ਦੀ ਬਟਰ ਦੀ ਯੂਜ਼ ਕੀਤੀ ਜਾਂਦੀ ਹੈ, ਕੁਝ ਵੀ ਨਹੀਂ ਯੂਜ਼ ਕੀਤਾ ਜਾਂਦਾ?
ਇਹ 'ਚ ਇੱਦਾਂ ਦਾ ਕੋਈ ਚੀਜ਼ ਯੂਜ਼ ਨਹੀਂ ਕੀਤੀ ਜਾਂਦੀ ਜਿਹਦੇ ਨਾਲ ਕਹਿ ਲਓ ਮਤਲਬ ਫਰਾਈਡ ਹੈ ਜਾਂ ਕੁਛ ਇੱਦਾਂ ਦਾ। ਸਿਰਫ ਇਹ ਬੇਕ ਬਰਗਰ ਹੈ, ਇਹਦੇ 'ਚ ਸਾਰੀਆਂ ਹੈਲਦੀ ਚੀਜ਼ਾਂ ਯੂਜ਼ ਕੀਤੀਆਂ ਜਾਂਦੀਆਂ ਜੀ।
ਯਾਨੀ ਕਿ ਜਿੱਦਾਂ ਆਪਾਂ ਨਾਰਮਲ ਇੱਕ ਕਹਿ ਲਓ pizza burger ਵੀ ਇਹਨੂੰ ਕਹਿ ਸਕਦੇ ਹਾਂ ਜੇ ਆਪਾਂ ਕਹਿਣਾ ਚਾਹੀਏ ਨਾ।
ਹਾਂਜੀ, pizza burger ਹੋ ਗਿਆ, ਅਤੇ ਇਹ 'ਚ ਸਾਰੀਆਂ ਹੈਲਦੀ ਚੀਜ਼ਾਂ ਜਿਵੇਂ ਅਨੀਅਨ, ਸਾਰੀਆਂ ਵੈਜੀਸ ਵੀ ਵਗੈਰਾ ਨੇ।
ਹੂੰ ਹੂੰ ਸੌਸ ਇਹਦੇ ਵਿੱਚ ਵੀ ਆਪਣੀ ਉਹੀ ਸੇਮ ਆਥੈਂਟਿਕ ਜਿਹੜੀ ਓਰੀਜਨਲ ਸੌਸ ਉਹੀ ਯੂਜ਼।
2 ਮਿੰਟ 'ਚ ਆ ਗਿਆ। ਸਭ ਕੁਝ ਸੇਮ ਹੈ, ਬਟ ਫਲੇਵਰ ਡਿਫਰੈਂਟ ਹੈ ਜੀ ਇਹਦਾ। ਬਰਗਰ ਦੇ ਵਿੱਚ ਹੋਰ ਫਲੇਵਰ ਹੈ, ਪੀਜ਼ੇ ਦੇ ਵਿੱਚ ਹੋਰ ਫਲੇਵਰ ਹੈ ਜੀ।
ਓਕੇ,
ਆਪਣਾ ਮੇਨ ਜਿਹੜੀ ਅਥੈਂਟਿਕ ਸੌਸ, ਸਿਗਨੇਚਰ ਸੌਸ ਹੈ ਜੀ, ਜਿਹੜੀ ਚੀਜ਼ ਹਰ ਇੱਕ ਚੀਜ਼ 'ਚ ਪੈਣੀ ਹੈ।
ਯਾਨੀ ਕਿ ਜਿਹੜਾ ਸਾਰਾ ਕਮਾਲ ਹੈ, ਕਰਾਮਾਤ ਹੈ, ਸਿਰਫ ਇਸੇ ਚੀਜ਼ ਦੀ ਹੈ ਨਾ।
ਹਾਂਜੀ, ਇਸੇ ਚੀਜ਼ ਦਾ ਵੀ ਹੈ ਜੀ। ਬਾਕੀ ਇਹਦੇ 'ਚ ਫਲੇਵਰ ਪੈਣਗੇ ਹੋਰ ਅਤੇ ਹਰ ਇੱਕ ਚੀਜ਼ ਦਾ ਜਿਵੇਂ ਟੇਸਟ ਡਿਫਰੈਂਟ ਹੋ ਜਾਊਗਾ।
ਓਕੇ,
ਪੀਜ਼ੇ ਦਾ ਅਲੱਗ ਟੇਸਟ ਹੈ, ਬਰਗਰ ਦਾ ਅਲੱਗ ਹੈ, ਗਾਰਲਿਕ ਬ੍ਰੈਡ ਦਾ ਅਲੱਗ ਹੈ ਜੀ। ਚੀਜ਼ ਇਹੀ ਯੂਜ਼ ਹੋਣੀ ਹੈ, ਸੌਸ ਇਹੀ ਯੂਜ਼ ਹੋਣੀ ਹੈ, ਬਟ ਫਲੇਵਰ ਅਲੱਗ ਹੈ ਜੀ।
ਯਾਨੀ ਕਿ ਉਹ ਆਪਣੀ ਐਵੀ ਪੀਜ਼ਾ ਪੁਆਇੰਟ ਦਾ ਉਹ ਆਲੂ ਆ ਜਿਹੜਾ ਹਰੇਕ ਚੀਜ਼ 'ਚ ਪੈ ਜਾਂਦਾ, ਨਾਲੇ ਉਹਦੀ ਜਿਹੜੀ ਰੰਗਤ ਵਧਾ ਦਿੰਦਾ ਹਨਾ।
ਹਾਂਜੀ,
ਸੇਮ ਉਸੇ ਤਰੀਕੇ ਨਾਲ ਅਨੀਅਨ ਉਹ ਵੀ ਪ੍ਰੋਪਰ ਲੋਡਡ ਤਰੀਕੇ ਨਾਲ ਇਹਦੇ ਵਿੱਚ ਵੀ ਹਨਾ, ਕੋਈ ਹੱਥ ਘੁੱਟ ਕੇ ਵਾਲਾ ਕੰਮ ਨਹੀਂ ਗਾ ਇੱਥੇ ਬਿਲਕੁਲ।
ਕੁੱਟ ਕੇ ਵਾਲਾ ਕੰਮ ਨਹੀਂ ਜੀ। ਕਸਟਮਰ ਨੂੰ ਇੱਕ ਅੱਜ ਦੀ ਡੇਟ 'ਚ ਕਈ ਕਸਟਮਰ ਇੱਦਾਂ ਦੇ ਨੇ ਜਿਨ੍ਹਾਂ ਨੂੰ ਸਿਰਫ ਕੁਆਲਿਟੀ ਚਾਹੀਦੀ ਹੈ, ਪੈਸੇ ਨਾਲ ਕੋਈ ਉਹਨਾਂ ਦਾ ਉਹ ਨਹੀਂ ਹੈ ਮੋਹ ਕਹਿ ਲਓ ਕਿ ਮਤਲਬ ਉਹਨਾਂ ਨੂੰ ਚੀਜ਼ ਵਧੀਆ ਦਿਓ, ਪੈਸੇ ਜਿੰਨੇ ਮਰਜ਼ੀ।
ਹਾਂਜੀ
ਬਟ ਇੱਥੇ ਕੁਆਲਿਟੀ ਵੀ ਜ਼ਿਆਦਾ ਹੈ, ਚੀਜ਼ ਵੀ ਜ਼ਿਆਦਾ ਹੈ, ਪਰ ਪੈਸੇ ਵੀ ਨੋਰਮਲ ਹੈ।
ਹਾਂਜੀ,
ਇਹ ਨਹੀਂ ਕਿ ਮਤਲਬ ਸਮਾਨ ਜ਼ਿਆਦਾ, ਨੋਰਮਲ ਜਿੱਥੇ ਮਰਜ਼ੀ ਟਰਾਈ ਕਰ ਲਓ, 50 ਰੁਪਏ ਤੋਂ ਬਰਗਰ ਜਾਂ 60 ਰੁਪਏ ਤੋਂ ਥੱਲੇ ਨਹੀਂ ਹੈਗਾ ਆਪਣੇ ਕੋਲ।
ਬਿਲਕੁਲ।
ਫਿਰ ਵੀ ਬਰਗਰ 50 ਰੁਪਏ ਦਾ, ਇੱਦਾਂ ਹੀ ਲੋਡਡ ਤੁਹਾਨੂੰ ਮਿਲੂਗਾ ਜੀ ਬਰਗਰ।
ਜਦੋਂ ਮਰਜ਼ੀ ਕੋਈ ਵੀ ਆਵੇ, ਬੱਚਾ ਆਵੇ, ਵੱਡਾ ਆਵੇ, ਸਭ ਨੂੰ ਸੇਮ ਚੀਜ਼, ਸੇਮ ਕੁਆਲਿਟੀ, ਸੇਮ ਪ੍ਰਾਈਸ, ਕਿਸੇ ਨਾਲ ਕੋਈ ਘੱਟ ਵੱਧ ਨਹੀਂ ਜੀ।
ਕਿਆ ਬਾਤ ਹੈ ਬਾਈ। ਮੈਂ ਹੁਣੇ ਉਹੀ ਕਹਿਣ ਲੱਗਾ ਸੀ, ਮੈਂ ਕਿਹਾ ਕਿਤੇ ਸਿਰਫ ਵੀਡੀਓ ਵਾਸਤੇ ਤਾਂ ਨਹੀਂ ਕਿ ਇੰਨਾ ਜਿਹੜਾ ਸਮਾਨ।
ਬਿਲਕੁਲ ਨਹੀਂ, ਜਦੋਂ ਮਰਜ਼ੀ ਕਿਸੇ ਨੂੰ ਵੀ ਭੇਜੋ, ਮੈਂ ਹੁਣੇ ਇਹੀ ਗੱਲ ਰਿਪੀਟ ਕੀਤੀ, ਜਿਸੇ ਕਿਸੇ ਨੂੰ ਵੀ ਭੇਜੋ, ਬਿਨਾਂ ਵੀਡੀਓ ਤੋਂ, ਵੀਡੀਓ ਤੋਂ, ਜਿੱਦਾਂ ਮਰਜ਼ੀ, ਤੁਹਾਨੂੰ ਸੇਮ ਚੀਜ਼, ਇਹੀ ਕੁਆਲਿਟੀ, ਇਹੀ ਸਭ ਕੁਝ ਮਿਲੂਗਾ ਜੀ, ਸੇਮ ਡਿਟੋ।
ਹਾਂਜੀ। ਹੂੰ ਹੂੰ ਜੀ ਇੰਨਾ ਜਿਹੜਾ ਲੋਡਡ ਸਮਾਨ ਹੈ ਤਾਂ ਵੱਡੇ ਵੱਡੇ ਬ੍ਰਾਂਡਸ ਦੇ ਵਿੱਚ ਜਿੱਥੇ ਆਪਾਂ ਇੰਨੇ ਇੰਨੇ ਪੈਸੇ ਭਰਦੇ, ਉਹ ਵੀ ਨਹੀਂ।
ਇਸੇ ਕਰਕੇ ਤੁਹਾਡੇ ਛੋਟੇ ਭਰਾ ਨੂੰ ਸਭ ਪਾਸੋਂ ਪਿਆਰ ਹੈ ਜੀ, ਇਹ ਚੀਜ਼ਾਂ ਕਰਕੇ ਕਿ ਸਿਰਫ ਸਮਾਨ ਦਾ ਅਤੇ ਮਤਲਬ ਇੱਕ ਸਮਾਨ 'ਚ ਕੰਜੂਸੀ ਨਹੀਂ ਕਰਨੀ, ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਨਾ, ਬਸ ਇਹ ਚੀਜ਼ ਦਾ ਸਭ ਤੋਂ ਵੱਡਾ ਸਾਨੂੰ ਬੈਨੀਫਿਟ ਹੀ ਇਹੀ ਹੋਇਆ ਕਸਟਮਰ ਦਾ ਕਿ ਜਿਹੜੇ ਸਾਡੇ ਭਰਾ ਸਾਡੇ ਨਾਲ ਜੁੜੇ ਨੇ, ਸਿਰਫ ਇਹੀ ਗੱਲਾਂ ਕਰਕੇ ਜੀ।
ਹੂੰ ਬਿਲਕੁਲ ਜੀ। ਬਾਈ ਜੀ, ਜਿਹੜੇ ਆਪਣੇ ਕਾਰਟ ਦਾ ਨਾਮ ਹੈ ਐਵੀ ਪੀਜ਼ਾ ਪੁਆਇੰਟ, ਇਹਦਾ ਕੀ ਕਾਰਨ ਹੈ ਵੀ ਐਵੀ ਨਾਮ ਰੱਖਣ ਦਾ ਕੀ ਕਾਰਨ ਹੈ, ਦੱਸ ਸਕਦੇ ਹੋ?
ਇਹਦਾ ਵੀ ਇੱਕ ਕਾਰਨ ਹੈ ਜੀ, ਮੇਰੇ ਬੇਟੇ ਦਾ ਨਾਮ ਐਵੀ ਹੈ, ਠੀਕ ਹੈ ਜੀ।
ਹਾਂਜੀ। ਓਕੇ। ਹਾਂਜੀ।
ਜਦੋਂ ਉਹਦਾ ਬਰਥ ਹੋਇਆ
ਹੂੰ ਹਾਂਜੀ।
2019 'ਚ, ਬਸ ਉਦੋਂ ਹੀ ਕਹਿ ਲਓ ਸਾਡਾ ਬਹੁਤ ਵੱਡਾ ਗੁੱਡ ਲੱਕ ਹੋਈ ਸੀ,
ਟਰਨਿੰਗ ਪੁਆਇੰਟ ਜਿਹਨੂੰ ਆਪਾਂ ਕਹਿ ਸਕਦੇ।
ਟਰਨਿੰਗ ਪੁਆਇੰਟ ਜ਼ਿੰਦਗੀ 'ਚ ਮੋੜ ਹੀ ਵੱਡਾ ਉਹ ਸੀ। ਉਸ ਤੋਂ ਪਹਿਲਾਂ ਮੈਂ ਓਲਾ ਵਗੈਰਾ ਵੀ ਚਲਾਈ ਹੈ, ਜਦੋਂ ਉਹ ਨਹੀਂ ਸੀਗਾ, ਮਤਲਬ ਸਾਡੀ ਲਾਈਫ 'ਚ ਕਹਿ ਲਓ, ਹੈ ਨਾ।
ਓਕੇ। ਹੂੰ ਹੂੰ
ਜਦੋਂ ਪਰਮਾਤਮਾ ਨੇ ਉਸ ਦੀ ਦਾਤ ਬਖਸ਼ੀ, ਉਸ ਤੋਂ ਬਾਅਦ ਟਰਨਿੰਗ ਪੁਆਇੰਟ ਹੀ ਉਹ ਸੀਗਾ ਸਾਡਾ, ਕਿਸਮਤ ਬਦਲਣ ਵਾਲਾ ਹੀ ਉਹ ਸੀ। ਉਹਦੇ ਨਾਮ 'ਤੇ ਹੀ ਕੰਮ ਸ਼ੁਰੂ ਕੀਤਾ ਅਤੇ ਉਹਦੇ ਨਾਮ 'ਤੇ ਮਤਲਬ ਸਾਨੂੰ ਬਹੁਤ ਉੱਪਰ ਲੈ ਕੇ ਗਿਆ ਉਹ।
ਯਾਨੀ ਕਿ ਉਹੀ ਗੁੱਡ ਲੱਕ ਚਾਰਮ ਹੈ ਜਿਹਨੇ ਤੁਹਾਨੂੰ ਐਂਟਰਪ੍ਰੀਨਿਓਰਸ਼ਿਪ ਵਾਲਾ ਕਹਿ ਲਓ ਜਜ਼ਬਾ ਦਿੱਤਾ ਤੇ ਤੁਸੀਂ ਸ਼ੁਰੂ ਕੀਤਾ ਕੰਮ, ਹੈ ਨਾ?
ਉਹੀ ਗੁੱਡ ਲੱਕ ਹੈ ਜੀ। <laughs> ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਹਾਂਜੀ,
ਅੱਜ ਮਹਾਰਾਜ ਦੀ ਕਿਰਪਾ ਹੈ, ਕਹਿ ਲਓ ਕਿ ਮਤਲਬ 5 ਸਾਲ ਦਾ ਬੇਟਾ ਮੇਰਾ, ਅਤੇ ਉਹਦੇ ਨਾਮ 'ਤੇ ਹੀ ਅੱਜ ਮਤਲਬ ਦੋ ਕਾਰਟ ਹੋ ਗਈਆਂ ਆਪਣੀਆਂ, ਇੱਕ ਇਹ ਵਾਲੀ ਕਾਰਟ, ਇੱਕ ਨਵੀਂ ਓਪਨ ਹੋਣ ਜਾ ਰਹੀ ਹੈ, ਉਹ ਜਲਦੀ ਹੀ ਤੁਹਾਨੂੰ ਲੋਕੇਸ਼ਨ ਦੱਸਾਂਗੇ ਉਹਦੀ।
ਕਿਆ ਬਾਤ ਹੈ ਬਾਈ ਜੀ। ਹੂੰ ਓਕੇ। ਹਾਂਜੀ।
ਅਤੇ ਵੈਸੇ ਉਹ ਨੇੜੇ ਤੇੜੇ ਹੀ ਹੈ, ਤਿਆਰ ਹੋ ਚੁੱਕੀ ਹੈ ਵੈਸੇ ਅਤੇ ਹਾਂ, ਤਿਆਰੀ ਚੱਲ ਰਹੀ ਹੈ ਜੀ ਉਹਦੀ, ਥੋੜ੍ਹਾ ਜਲਦੀ ਹੀ ਤੁਹਾਡੇ ਸਾਰਿਆਂ ਦੇ ਅੱਗੇ ਆਊਗੀ ਜ਼ਰੂਰ, ਨੈਕਸਟ ਵੀਡੀਓ ਜ਼ਰੂਰ ਆਊਗੀ ਤੁਹਾਡੇ ਕੋਲ।
ਉਹਦੀ ਵੀ ਤਿਆਰੀ ਫੁੱਲ ਜੋਰਾਂ ਸ਼ੋਰਾਂ ਚੱਲ ਰਹੀ ਹੈ ਬਾਈ। ਹੂੰ ਕਿਆ ਇਹ ਕੀ ਚੀਜ਼ ਆ ਗਈ? ਮੈਂ ਚੀਜ਼ਾਂ ਦੱਸ ਦਿਓ ਸਾਰੀਆਂ, ਆਪਾਂ ਥੋੜੀ ਗੱਲਾਂ 'ਚ ਮਗਨ ਹੋ ਗਏ ਸੀ, ਹਨਾ? ਤੇ
ਆਪ ਸਭ ਤੋਂ ਪਹਿਲਾਂ ਇਹਦੇ 'ਚ ਪਾਇਆ ਲਿਕੁਇਡ ਚੀਜ਼ ਜੀ, ਫਿਰ ਤੰਦੂਰੀ ਸੌਸ ਪਾਈ ਹੈ ਜੀ, ਫਿਰ ਆਪਾਂ ਮਿਓਨੀਜ਼ ਪਾਈ ਹੈ ਜੀ।
ਹਾਂਜੀ। ਓਕੇ।
ਹੁਣ ਇਹਦੇ 'ਤੇ ਸੇਮ ਉਹੀ ਚੀਜ਼ਾਂ ਜਾ ਰਹੀਆਂ, ਚੀਜ਼ ਵਗੈਰਾ ਭਰ ਕੇ।
ਯਾਨੀ ਕਿ ਫੇਰ ਬਰਸਾਤ ਹੋਣ ਲੱਗੀ ਹੈ ਇਹਦੇ ਉੱਤੇ, ਹਨਾ, ਇੱਕ ਵਾਰੀ ਫੇਰ ਤੋਂ।
ਇਹ ਆ ਗਿਆ ਜੀ ਆਪਣਾ ਪੀਜ਼ਾ ਰੈਡੀ ਹੋ ਕੇ ਬਾਹਰ,
ਕਿਆ ਬਾਤ ਹੈ ਬਾਈ ਜੀ, ਰੰਗਤ ਬੜੀ ਸ਼ਾਨਦਾਰ ਆਈ ਹੈ ਨਾ ਇਹਦੇ ਉੱਤੇ ਵੀ, ਗੋਲਡਨ ਗੋਲਡਨ ਜਿਹੜਾ ਬੇਕ ਇੰਨਾ ਜ਼ਬਰਦਸਤ ਤਰੀਕੇ ਨਾਲ ਕੀਤਾ ਜਾਂਦਾ ਹੈ। ਬਈ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ, ਕਟਿੰਗ ਦਾ ਤਰੀਕਾ ਬੜਾ ਜ਼ਬਰਦਸਤ ਹੈ, ਬਾਕੀ ਤਾਂ ਸਿਰਫ 3 ਕਟਿੰਗ ਦੇ ਵਿੱਚ ਸਾਰਾ ਪੀਜ਼ਾ ਕਹਿੰਦਾ, ਪਰ ਤੁਸੀਂ ਜ਼ਬਰਦਸਤ ਬੜੇ ਤਰੀਕੇ ਨਾਲ ਕਟਿੰਗ ਕਰਦੇ ਹੋ, ਹਨਾ, 6 ਸਲਾਈਸਿਸ ਪ੍ਰੋਪਰ।
6 ਪ੍ਰੋਪਰ।
ਬਾਈ ਇਹ ਪੀਜ਼ਾ ਆਪਣਾ ਤਿਆਰ ਹੈ ਜੀ ਹੁਣ?
ਇਹ ਪੀਜ਼ਾ ਰੈਡੀ ਹੈ ਜੀ ਆਪਣਾ।
ਤੇ ਬਾਈ ਜੀ ਇਹ ਦੱਸ ਦਿਓ ਵੀ ਇਹਨੂੰ ਖਾਣ ਵਾਸਤੇ ਆਉਣਾ ਕਿੱਥੇ ਪਏਗਾ?
ਬੱਸ ਸਟੈਂਡ ਦੀ ਬੈਕ ਸਾਈਡ, ਮਿੱਡਾ ਚੌਂਕ, avvy's pizza point, Ludhiana।
ਤੇ ਬਾਈ ਟਾਈਮਿੰਗਸ ਕੀ ਰਹਿਣਗੀਆਂ ਆਪਣੀਆਂ ਜੀ?
ਆਪਣੀ ਦੁਪਹਿਰੇ 2 ਵਜੇ ਤੋਂ ਲੈ ਕੇ ਰਾਤੀ 12 ਵਜੇ ਤੱਕ ਆਪਣੀ ਇੱਥੇ ਕਾਰਟ ਲੱਗਦੀ ਹੈ ਮਿੱਡਾ ਚੌਂਕ, ਬਿਲਕੁਲ ਮਿੱਡਾ ਚੌਂਕ ਗੋਲ ਚੱਕਰ ਦੇ ਬਿਲਕੁਲ ਨਾਲ, ਸਕੂਲ ਦੇ ਬਾਹਰ।
ਠੀਕ ਹੈ ਜੀ। ਬਾਈ ਇਹ ਬਾਰਿਸ਼ ਜਿਹੜੀ ਇੱਥੇ ਵੀ ਕਰਾਈ ਜਾਊਗੀ ਹਨਾ? ਬਿਲਕੁਲ।
Pizza burger ਚੀਜ਼ ਸੇਮ ਹੈ, ਚੀਜ਼ ਵੀ ਸੇਮ ਹੈ ਤੇ ਚੀਜ਼ ਵੀ ਸੇਮ ਹੈ, <laughs> ਕੁਆਲਿਟੀ ਵੀ ਸੇਮ ਹੈ, ਕੁਆਂਟੀਟੀ ਵੀ ਸੇਮ ਹੈ।
ਪਰ ਬਾਈ ਫਿਰ ਜਿਹੜਾ ਆਪਾਂ ਗੱਲ ਕਰੀਏ ਟੇਸਟ ਕਿੱਥੇ ਫਰਕ ਪੈਂਦਾ?
ਇਹੀ ਤਾਂ ਵਿੱਚ ਉਹ ਹੈ ਜੀ। ਇਹ ਹੁਣ ਜੇ ਆਪਾਂ ਵੀਡੀਓ ਦੱਸ ਦਾਂਗੇ, ਕਸਟਮਰ ਨੂੰ ਖਾ ਕੇ ਪਤਾ ਕਿੱਦਾਂ ਲੱਗੂਗਾ, ਕਸਟਮਰ ਆਊਗਾ ਕਿੱਦਾਂ, ਆਉਣਗੇ ਕਿੱਦਾਂ? ਉਹਨਾਂ ਨੂੰ ਬੇਨਤੀ ਹੈ ਕਿ ਆ ਕੇ ਇਹ ਚੀਜ਼ ਦਾ ਫਰਕ ਚੈੱਕ ਕਰਕੇ ਜਾਓ ਕਿ ਜਿਹੜਾ ਟੇਸਟ 'ਚ ਫਰਕ ਹੈ ਕਿੱਦਾਂ, ਕਿੱਥੋਂ ਹੈ। ਆਉਣਗੇ, ਖਾਣਗੇ ਤੇ ਉਹਨਾਂ ਨੂੰ ਆਪੇ ਹੀ ਸਮਝ ਲੱਗੂਗੀ।
ਆਪੇ ਪਤਾ ਲੱਗ ਜਾਏਗਾ। ਕਿਆ ਪਤਾ ਵੀ ਜਿਹੜਾ ਇਹ ਰਾਜ਼ ਹੈ, ਰਾਜ਼ ਹੀ ਰਹਿਣ ਦੇਣਾ ਹੈ ਨਾ ਜੀ।
ਰਾਜ਼ ਹੀ ਰਹਿਣ ਦਿਓ ਜੀ। ਆ ਗਏ ਜੀ ਬਰਗਰ ਆਪਣੇ ਅੰਦਰ। ਹੁਣ ਇਸ ਤੋਂ ਬਾਅਦ ਇਹਨਾਂ ਦੇ ਕੈਪ ਨੇ ਜੀ,
ਇਹ ਕੈਪ ਤੇ ਬਈ ਫੇਰ ਚੀਜ਼, ਯਾਨੀ ਕਿ ਫਿਰ ਡਬਲ ਚੀਜ਼ ਬਰਗਰ ਹੋ ਗਿਆ ਨਾ।
ਕੈਪ ਤੇ ਵੀ ਚੀਜ਼ ਪਾਵਾਂਗੇ ਜੀ। ਹਾਂਜੀ, ਡਬਲ ਚੀਜ਼ ਬਰਗਰ ਹੋ ਗਿਆ ਜੀ।
ਤੇ ਬਈ ਇਹਦਾ ਪ੍ਰਾਈਸ ਕੀ ਰਹਿੰਦਾ ਬਰਗਰ ਦਾ?
ਓਨਲੀ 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 50 ਰੁਪੀਸ, 50 ਰੁਪਏ ਇਕੱਲਾ ਜੀ।
ਜਿਹੜੀ ਸਟਾਰਟਿੰਗ ਰੇਂਜ ਹੈ ਬਰਗਰ ਦੀ, ਆਹ ਵਾਲੀ ਜਿਹੜੀ ਕੁਆਲਿਟੀ ਹੈ, ਇਹ ਸਿਰਫ 50 ਰੁਪਏ ਦੀ ਹੈ।
50 ਰੁਪਏ, ਬਿਲਕੁਲ ਜੀ, 50 ਰੁਪਏ ਜੀ।
ਜਿਹੜਾ ਪੀਜ਼ਾ?
ਪੀਜ਼ਾ ਸਟਾਰਟਿੰਗ 110 ਤੋਂ, 110। ਅਨੀਅਨ ਪੀਜ਼ਾ 110 ਰੁਪਏ, ਉਹ ਵੀ 8 ਇੰਚਿਸ।
ਹਾਂਜੀ।
ਕਸਟਮਰ ਛੋਟਾ, ਲੋਕੀ ਮਤਲਬ ਛੋਟਾ ਪੀਜ਼ਾ ਦਿੰਦੇ ਨੇ, ਕਹਿ ਲਓ 8 ਇੰਚੀ ਤੋਂ ਛੋਟਾ, ਬਟ ਆਪਾਂ ਪੂਰਾ 8 ਇੰਚੀ ਦਿੰਦੇ ਹਾਂ। ਰੈਡੀਮੇਡ ਬੇਸ ਹੁੰਦਾ ਆਪਣਾ। ਉਹਦੇ 110 ਰੁਪਏ ਦੀ ਸਟਾਰਟਿੰਗ ਹੈ ਅਨੀਅਨ ਪੀਜ਼ੇ ਦੀ, ਫਿਰ 120, 130, ਮਤਲਬ 320 ਰੁਪਏ ਤੱਕ ਆਪਣੇ ਕੋਲ ਪੀਜ਼ੇ ਨੇ।
ਤੇ ਸਾਈਜ਼ ਆਪਣੇ ਕੋਲ ਬਈ ਡਬਲ ਹੁੰਦੇ?
ਇੱਕ 8 ਇੰਚੀਜ਼ ਅਵੇਲੇਬਲ ਹੈ, ਇੱਕ 10 ਇੰਚੀ ਅਵੇਲੇਬਲ ਹੈ ਜੀ, 10 ਇੰਚੀਜ਼।
ਹਾਂਜੀ, ਓਕੇ। ਲਓ ਜੀ, ਜਿਹੜਾ ਆਪਣਾ ਪੀਜ਼ਾ ਸੀਗਾ, ਇਹ ਵੀ ਪੀਜ਼ਾ ਸਪੈਸ਼ਲ ਜਿਹੜਾ ਬਣ ਕੇ ਤਿਆਰ ਹੋ ਚੁੱਕਾ ਹੈ। ਇੱਕ ਵਾਰ ਤੁਸੀਂ ਦੇਖੋ ਵੀ ਕਿਆ ਜ਼ਬਰਦਸਤ ਜਿਹੜੀ ਚੀਜ਼ ਇੱਥੇ ਬਣਾ ਕੇ ਜਿਹੜੀ ਦਿੱਤੀ ਜਾਂਦੀ ਹੈ ਕਿ ਜਿਹੜੀ ਚੀਜ਼ ਦੀ ਸਪੈਸ਼ਲ ਜਿਹੜੀ ਲੇਅਰ ਹੈ ਇੱਥੇ ਪੀਜ਼ਾ ਦੇ ਉੱਪਰ ਤੁਹਾਨੂੰ ਨਜ਼ਰ ਆਊਗੀ ਜਦੋਂ ਤੁਸੀਂ ਆ ਕੇ ਖਾਓਗੇ ਤੇ ਤੁਸੀਂ ਖੁਦ ਵੀ ਟਰਾਈ ਕਰੋਗੇ, ਆਪਾਂ ਵੀ ਟਰਾਈ ਕਰਾਂਗੇ, ਤੁਹਾਨੂੰ ਦੱਸਾਂਗੇ ਵੀ ਅਸਲ ਦੇ ਵਿੱਚ ਜਿਹੜੀ ਗੱਲਬਾਤ ਇਹਦੇ ਵਿੱਚ ਹੈ ਕਿੱਦਾਂ ਦੀ ਹੈ ਵੀ, ਕਿਉਂਕਿ ਤੁਹਾਨੂੰ ਮੇਕਿੰਗ ਅਸੀਂ ਦਿਖਾਈ ਹੈ, ਤੁਸੀਂ ਚੀਜ਼ ਵੇਖ ਸਕਦੇ ਹੋ ਵੀ ਕਿਵੇਂ ਪ੍ਰੋਪਰ ਤਰੀਕੇ ਨਾਲ ਜਿਹੜੀ ਚੀਜ਼ ਵਗੈਰਾ ਇਹਦੇ ਵਿੱਚ ਲੋਡਡ ਹੈਗੀ ਆ, ਵੈਜਿਸ ਲੋਡਡ ਹੈਗੀਆਂ ਨੇ। ਤਾਂ ਆਓ ਟਰਾਈ ਕਰਦੇ, let's have a bite. ਬਹੁਤ ਹੀ ਜਿਹੜਾ ਅਮੇਜ਼ਿੰਗ ਟੇਸਟ ਹੈ ਇਹਦਾ। ਜਦੋਂ ਆਪਾਂ ਖਾਂਦੇ ਹਾਂ ਤੇ ਜਿਹੜੇ ਜਿਹੜੇ ਇਹਦੇ ਵਿੱਚ ਕਹਿ ਲਓ ਜਿਹੜੀ ਸੌਸ ਹੈ, ਜਿਹੜੀ ਸਪੈਸ਼ਲ ਸੌਸ ਜਿਹੜੀ ਸਾਰੀ ਚੀਜ਼ਾਂ ਵਿੱਚ ਜਾਨ ਪਾਉਂਦਾ। ਤੁਹਾਨੂੰ ਇਸ ਵੀਡੀਓ ਵਿੱਚ ਵੀ ਦੱਸਿਆ, ਭਾਜੀ ਨੇ ਖੁਦ ਦੱਸਿਆ ਜਿਹੜੀ ਇਹ ਆਪ ਤਿਆਰ ਕਰਦੇ ਨੇ। ਤੇ ਇਦਾਂ ਦੀ ਜਿਹੜੇ ਹੋਰ ਜਿਹੜੀ ਸੌਸ ਹੈ ਭਾਜੀ ਆਪ ਤਿਆਰ ਕਰਦੇ ਨੇ, ਤੁਹਾਨੂੰ ਵੀ ਖਾ ਕੇ ਕਾਫੀ ਵਧੀਆ ਲੱਗਿਆ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਜਿਹੜਾ ਇੰਨਾ ਵਧੀਆ ਟੇਸਟ ਵਗੈਰਾ ਤੁਸੀਂ ਟਰਾਈ ਕਰਨਾ ਚਾਹੁੰਦੇ ਹੋ ਪੀਜ਼ਾ ਦੇ ਵਿੱਚ, ਬਰਗਰ ਦੇ ਵਿੱਚ, ਤਾਂ avvy's pizza point ਤੇ ਜ਼ਰੂਰ ਆਓ। ਮਿੱਡਾ ਚੌਂਕ, ਲੋਕੇਸ਼ਨ ਤੁਹਾਨੂੰ ਵੀਡੀਓ ਵਿੱਚ ਦੱਸ ਦਿੱਤੀ ਗਈ ਆ। ਇਦਾਂ ਦੀ ਹੋਰ ਅਪਡੇਟ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.